ਆ ਦੱਸਦੇ ਆ ਕਿ ਸਭ ਤੋਂ ਵੱਧ ਪੜ੍ਹੇ ਲਿਖੇ ਸ਼ਹਿਰ ਦੀਆਂ ਤਸਵੀਰਾਂ ਨੇ। ਆ ਤਸਵੀਰਾਂ ਤੁਸੀਂ ਵੇਖੋ, ਧਿਆਨ ਮਾਰੋ। ਔਰ ਇੱਕ ਗੱਲ ਹੋਰ ਦੱਸ ਦਈਏ ਕਿ ਬੱਸ ਸਟੈਂਡ ਤੋਂ ਕਮੇਟੀ ਘਰ ਨੂੰ ਜਾਣ ਵਾਲਾ ਰਸਤਾ ਏ, ਜੋ ਨਗਰ ਕੌਂਸਲ ਦੇ ਦਫ਼ਤਰ ਨੂੰ ਜਾਂਦਾ ਹੈ, ਇਹ ਉਹ ਰਸਤਾ ਔਰ ਬੱਸ ਸਟੈਂਡ ਤੋਂ ਜਾਣ ਵਾਲਾ। ਔਰ ਦੱਸਦੇ ਆ ਕਿ ਸਭ ਤੋਂ ਵੱਧ ਪੜ੍ਹੇ ਲਿਖੇ ਸ਼ਹਿਰ ਦਾ ਏਰੀਆ ਹੈ ਔਰ ਇਹ ਗਲੀਆਂ ਜਿਹੜੀਆਂ, ਇਹ ਬਾਜ਼ਾਰ ਹੈ। ਔਰ ਇਹ ਤਸਵੀਰਾਂ ਤੁਸੀਂ ਵੇਖੋ ਕਿ ਇਹ ਹਾਲਾਤ ਨੇ ਲੋਕਾਂ ਦੇ। ਇਮੀਡੀਏਟਲੀ ਕਿਸੇ ਮਰੀਜ਼ ਨੂੰ ਕਿਤੇ ਲੈ ਕੇ ਜਾਣਾ ਪੈ ਜੇ ਤਾਂ ਕਿਵੇਂ ਜਾਣਾ ਜਾਇਆ ਜਾਵੇਗਾ? ਆ ਤਸਵੀਰਾਂ ਤੁਸੀਂ ਵੇਖੋ। ਕਹਿੰਦੇ ਆ ਜੀ ਹੁਸ਼ਿਆਰਪੁਰ ਜ਼ਿਲ੍ਹਾ ਸਭ ਤੋਂ ਵੱਧ ਪੜ੍ਹਿਆ ਲਿਖਿਆ, ਪੜ੍ਹੇ ਲਿਖੇ ਜ਼ਿਲ੍ਹੇ ਦੀ ਪਹਿਚਾਣ ਹੈ। ਇਹ ਪੜ੍ਹਿਆ ਲਿਖਿਆ ਜ਼ਿਲ੍ਹਾ ਹੈ ਔਰ ਇੱਥੇ ਦੱਸਦੇ ਆ ਕਿ ਹਰ ਕੋਈ ਲੋਕ ਪੜ੍ਹੇ ਲਿਖੇ ਨੇ। ਔਰ ਮੁਕੇਰੀਆਂ ਸ਼ਹਿਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਵਿੱਚ ਪੈਣ ਵਾਲਾ ਛੋਟਾ ਜਿਹਾ ਸ਼ਹਿਰ ਮੁਕੇਰੀਆਂ ਹੈ। ਇਹ ਮੁਕੇਰੀਆਂ ਦੀਆਂ ਤਸਵੀਰਾਂ ਨੇ ਔਰ ਹੁਸ਼ਿਆਰਪੁਰ ਜ਼ਿਲ੍ਹੇ ਦਾ ਇਹ ਸ਼ਹਿਰ ਹੈ। ਔਰ ਤਸਵੀਰਾਂ ਤੁਸੀਂ ਵੇਖੋ, ਲੋਕਾਂ ਦੇ ਹਾਲਾਤ ਕੀ ਨੇ। ਔਰ ਕਮੇਟੀ ਘਰ ਨੂੰ ਜਾਣ ਵਾਲਾ ਰਸਤਾ, ਸਾਹਮਣੇ ਕਮੇਟੀ ਘਰ ਆ। ਔਰ ਈਓ ਸਾਹਿਬ ਵੀ ਦੱਸਦੇ ਆ ਕਿ ਇਸੇ ਰਸਤੇ ਨਿਕਲ ਕੇ ਜਦੋਂ ਆਪਣੇ ਕਮੇਟੀ ਘਰ।